ਅਸੀਂ ਇੱਕ ਕਾਈਂਡ ਆਫ ਨਵਾਂ ਮੁੱਦਾ ਅਸੀਂ ਸ਼ੁਰੂ ਕਰ ਰਹੇ ਨੇ ਤੇ ਇਹ ਜਿਹੜੀ ਮੁੱਦਾ, ਇਹ ਜਿਹੜੇ ਲਹਿਰ, ਇਹ ਸਾਨੂੰ ਸਾਰੀ ਸੰਗਤ ਦੀ ਲੋੜ ਹੈ।
ਜੀ।
ਸੋ You know ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਸ ਸਾਲ um ਓ ਸੌਰੀ ਸੌਰੀ ਪ੍ਰਵੀਨ ਸ਼ਰਮਾ ਸਾਡੇ ਨਾਲ ਹੈ, ਸੌਰੀ, ਮਾਈ ਅਪੋਲੋਜੀ।
ਜੀ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਗੱਲ ਜਾਰੀ ਰੱਖੋ।
ਹਾਂਜੀ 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 ਹਾਂਜੀ। ਸੋ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ this is the ਮਤਲਬ ਚਾਲੀ ਸਾਲ ਹੋ ਗਏ ਜਿਹੜੀ ਬੈਟਲ ਆਫ ਅੰਮ੍ਰਿਤਸਰ, ਜਿਹੜੀ ਸਾਡੀ ਇਵੈਂਟਸ ਜਿਹੜੀ ਮਤਲਬ ਜਿੱਥੇ ਸ਼ੁਰੂ ਹੋਇਆ ਅੰਮ੍ਰਿਤਸਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਤੇ ਜਿਹੜੀ ਈਵਨ ਜਿਹੜੇ ਜੈਨੋਸਾਈਡ ਜਿਹੜਾ ਹੋਇਆ ਦਿੱਲੀ ਤੇ ਹੋਰ ਸ਼ਹਿਰਾਂ ਦੇ ਵਿੱਚ।
ਜੀ ਜੀ। ਹੂੰ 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 ਹੂੰ।
ਸੋ ਇਹ ਸਾਡੀ ਸਿੱਖਾਂ ਦੇ ਲਈ ਮਤਲਬ ਇੱਕ ਰੀਅਲੀ ਮਤਲਬ ਇੰਪੋਰਟੈਂਟ ਡੇਟ ਆ ਤੇ ਕਮੈਮੋਰੇਸ਼ਨ ਕਰਨ ਲਈ।
ਜੀ।
ਆਬਵੀਅਸਲੀ ਸਾਨੂੰ ਪਤਾ ਪਿਛਲੇ ਸਾਲ ਅਸੈਂਬਲੀ ਮੈਂਬਰ ਜਸਮੀਤ kaur ਬੈਂਸ ਨੇ ਇਵਨ ਪਾਸ ਵੀ ਕੀਤਾ ਸੀ having the state of California recognize nineteen eighty-four as a Sikh year of the Sikh genocide.
ਜੀ ਜੀ।
So ਅਸੀਂ ਇੱਕ um, ਉਸ ਮਤਲਬ ਸ਼ਹੀਦਾਂ ਦੀ ਯਾਦ ਵਿੱਚ, ਇਸ ਇਵੈਂਟ ਦੀ ਯਾਦ ਵਿੱਚ ਅਸੀਂ ਇੱਕ ਮੋਰਚਾ, ਇੱਕ ਮਾਰਚ ਅਸੀਂ ਅਗਲੇ ਮਹੀਨੇ ਅਸੀਂ ਸ਼ੁਰੂ ਕਰਾਂਗੇ। It's going to be by ਪੈਦਲ ਫਰਮ Bakersfield ਤੋਂ ਲੈ ਕੇ Sacramento ਤੱਕ। ਐਂਡ ਇਹ ਅਸੀਂ ਕੋਈ ਇੱਕ ਜਥੇਬੰਦੀ ਨਹੀਂ ਕਰ ਸਕਦੇ, ਕੋਈ ਇੱਕ ਇੰਡੀਵਿਜੂਅਲ ਨਹੀਂ ਕਰ ਸਕਦਾ। ਵੀ ਆਰ ਲੁਕਿੰਗ ਰੀਅਲੀ ਸਾਡੀ ਸਾਰੀ ਕਮਿਊਨਿਟੀ ਦੀ ਸਪੋਰਟ।
ਜੀ ਜੀ।
I think Mandeep Singh ਵੀ ਥੋੜ੍ਹਾ ਜਿਹਾ ਇਹਦੇ ਬਾਰੇ ਬੋਲ ਵੀ ਸਕਦਾ ਕਿ ਗੋਇੰਗ ਫਰਮ Bakersfield
ਜੀ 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 ਮਨਦੀਪ ਜੀ।
ਹਾਂਜੀ ਹਾਂਜੀ ਭਾਜੀ, ਸੋ ਬੇਸਿਕਲੀ ਜਿੱਦਾਂ ਨੈਨਦੀਪ ਭਾਜੀ ਸ਼ੇਅਰ ਕਰ ਰਹੇ ਸੀਗੇ ਵੀ ਇਹਦੇ ਵਿੱਚ ਇਹ ਮਾਰਚ ਜਿਹੜੀ ਹੋਣੀ ਆ, ਤੁਰ ਕੇ ਪੈਦਲ Bakersfield ਤੋਂ ਸ਼ੁਰੂ ਲੈ ਕੇ Sacramento ਤੱਕ ਜਾਣਾ ਆ, ਤੇ ਉਹ ਜਿਹੜਾ ਸ਼ੁੱਕਰਵਾਰ ਯੂਬਾ ਸਿਟੀ ਨਗਰ ਕੀਰਤਨ ਤੋਂ ਪਹਿਲਾਂ ਉਦੋਂ ਸਮਾਪਤੀ ਕਰਨ ਦਾ ਮਕਸਦ ਆਪਣਾ ਏਮ ਆ ਇਹ।
ਹਾਂਜੀ
ਸੋ ਮਹੀਨਾ ਲੱਗ ਜਾਣਾ ਪੂਰਾ।
ਜੀ ਜੀ।
ਇਹ ਨਹੀਂ ਹੈਗਾ ਵੀ ਸਾਰਿਆਂ ਨੂੰ ਨਾਲ ਹੀ ਤੁਰਨਾ ਪੈਣਾ ਸਾਰੀ ਬਾਟ, ਕਿਉਂਕਿ ਆਪਾਂ ਨੂੰ ਪਤਾ ਉਹ ਬਹੁਤ ਲੰਬੀ ਆ। ਸੋ ਆਈਡੀਆ ਆਪਾਂ ਬਣਾਇਆ ਆ ਵੀ ਰੋਜ਼ ਇੱਕ ਹਿੱਸਾ ਇੱਦਾਂ ਸਪਲਿਟ ਕਰਕੇ ਲਾਈਕ ਤੇਰਾਂ ਚੌਦਾਂ ਪੰਦਰਾਂ ਮੀਲ ਤੁਰਨਾ ਆ, ਤੇ ਗੁਰਦੁਆਰੇ ਟੂ ਗੁਰਦੁਆਰੇ ਅਲੋਂਗ ਦਾ ਨਾਈਨਟੀ ਨਾਈਨ, ਕਿਉਂਕਿ ਆਪਣੇ ਕਿੰਨੀ ਕਮਿਊਨਿਟੀ ਸਾਰੀ ਮੋਸਟਲੀ ਇੱਥੇ California ਦੇ ਵਿੱਚ ਨਾਈਨਟੀ ਨਾਈਨ ਦੇ ਨਾਲ ਹੀ ਰਹਿੰਦੇ ਆ। ਆਪਾਂ ਸਾਰੇ ਗੁਰੂ ਘਰ ਆਪਣੇ ਬਥੇਰੇ ਹੈਗੇ ਆ ਇੱਥੇ ਨਾਲ ਨਾਲ ਹੀ ਨਾਈਨਟੀ ਨਾਈਨ ਦੇ। ਸੋ ਇਹਦੇ ਵਿੱਚ ਸਿਰਫ ਇੱਕ ਤੁਰਨ ਦੀ ਗੱਲ ਨਹੀਂ ਹੈਗੀ ਵੀ ਗੁਰੂ ਘਰਾਂ ਦੇ ਵਿੱਚ ਸਮਾਗਮ ਵੀ ਹੋਊਗੇ, ਸ਼ਾਮ ਨੂੰ ਦੀਵਾਨ ਵੀ ਲੱਗਣਗੇ, ਨਾਲ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਹੈਗੀਆਂ ਆ ਕਮਿਊਨਿਟੀ ਦੇ ਵਿੱਚ, ਭਾਵੇਂ ਲੀਗਲ ਏਡ ਹੋ ਗਈ ਆਪਣੇ ਨਵੇਂ ਜਿਹੜੇ ਪੰਜਾਬ ਤੋਂ ਆਉਂਦੇ ਆ, ਜਾਂ ਜਿਹਨਾਂ ਨੂੰ ਹੈਲਥ ਕੇਅਰ ਦੀ ਲੋੜ ਹੋਵੇ, ਆਪਣੇ ਜਿਹੜੇ ਇੱਥੇ local you know health care ਦੇ ਵਿੱਚ ਕੰਮ ਕਰਦੇ ਆ, ਜਾਂ ਹੋਰ ਵੀ ਜਿਹੜੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ ਆ ਆਪਣੀ ਕਮਿਊਨਿਟੀ ਨੂੰ, ਉਹ ਵੀ ਆਪਾਂ ਕੋਸ਼ਿਸ਼ ਕਰ ਰਹੇ ਨਾਲ ਨਾਲ ਉਸ ਦੀਵਾਨਾਂ ਦੇ ਵਿੱਚ ਸ਼ਾਮਲ ਹੋਊਗੀਆਂ।
ਜੀ।
ਸੋ ਇਹ ਤੁਸੀਂ ਵੈਬਸਾਈਟ ਦੇਖਣੀ ਹੈ ਜੇ ਹੁਣ ਸ਼ੁਰੂਆਤ ਦੇ ਵਿੱਚ ਤੁਸੀਂ ਵੋਲੰਟੀਅਰ ਕਰਨਾ, ਜੇ ਤੁਸੀਂ ਤੁਰਨਾ ਨਾਲ, W W W dot Jakara dot org slash nineteen eighty four March, ਇੱਕ ਨੌ ਅੱਠ ਚਾਰ M A R C H. Website ਤੇ ਜਾ ਕੇ ਬਟਨ ਆ, ਉੱਥੇ ਤੁਸੀਂ ਲਿਖ ਸਕਦੇ ਆ I want to volunteer, I want to march.
ਹੂੰ ਜੀ।
ਜੇ ਕੋਈ ਸਵਾਲ ਹੋਵੇ, ਕੁਐਸਚਨ ਹੋਵੇ, ਤੁਸੀਂ ਮੈਨੂੰ ਕਾਲ ਕਰ ਸਕਦੇ ਆ ਜੀ।
ਇੱਕ ਵਾਰੀ ਜੀ ਜੀ ਇੱਕ ਵਾਰੀ ਵੈਬਸਾਈਟ ਦੁਬਾਰਾ ਬੋਲ ਦਿਓ ਮਨਦੀਪ ਜੀ।
ਮੇਰਾ ਨੰਬਰ ਹੈਗਾ, ਹਾਂਜੀ, W W W dot Jakara dot org, J A K A R A dot O R G slash nineteen eighty four March, ਇੱਕ ਨੌ ਅੱਠ ਚਾਰ M A R C H.
ਠੀਕ ਜੀ। ਹੂੰ ਹੂੰ ਜੀ ਜੀ ਜੀ
ਸੋ ਇਹਦੇ ਵਿੱਚ, ਹਾਂਜੀ, ਤੁਸੀਂ ਸਵਾਲ ਕਰਨਾ ਸੀ ਕਰ ਲਓ, ਕੋਈ ਗੱਲ ਨਹੀਂ
ਜੀ ਜੀ ਸੋ ਬਿਲਕੁਲ ਸਰੋਤਿਆਂ ਨੂੰ ਦੱਸਦੇ ਜਾਈਏ, ਸਾਡੇ ਨਾਲ ਨੈਨਦੀਪ ਸਿੰਘ ਤੇ ਮਨਦੀਪ ਸਿੰਘ ਜੈਕਾਰਾ ਮੂਵਮੈਂਟ ਤੋਂ ਜੁੜੇ ਹੋਏ ਆ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਚਾਲੀ ਸਾਲ ਹੋ ਗਿਆ ਜਦੋਂ ਸਿੱਖਾਂ ਦਾ ਜੈਨੋਸਾਈਡ ਹੋਇਆ ਸੀ ਇੰਡੀਆ ਦੇ ਵਿੱਚ, ਤੇ ਹੁਣ ਚਾਲੀ ਈਅਰ ਦੇ ਉੱਤੇ ਨਿਰਭਾਊ ਤੇ ਨਿਆਂ ਮੋਰਚਾ ਇਹ ਇੱਕ ਮਾਰਚ ਚੱਲਣਾ ਆ ਪੈਦਲ, Bakersfield ਤੋਂ ਸ਼ੁਰੂ ਹੋਣਾ ਤੇ ਐਂਡ ਹੋਣਾ ਜਾ ਕੇ Sacramento. ਸਰੋਤਿਆਂ ਨੂੰ ਯਾਦ ਹੋਊਗਾ ਪਿਛਲੇ ਸਮਿਆਂ ਦੇ ਵਿੱਚ ਯੂ ਐਫ ਡਬਲਯੂ ਜਿਹੜੀ ਫਾਰਮ ਵਰਕਰਸ ਯੂਨੀਅਨ ਆ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਥੋੜੇ ਜਿਹੇ ਲੋਕਾਂ ਨੇ ਮਾਰਚ ਸ਼ੁਰੂ ਕੀਤਾ ਸੀ ਸੈਂਟਰਲ ਵੈਲੀ ਤੋਂ Sacramento. ਚੌਵੀ ਦਿਨ ਲੱਗੇ ਸੀ ਉਹਨਾਂ ਨੂੰ ਤਿੰਨ ਸੌ ਪੈਂਤੀ ਮੀਲ ਤੁਰਨ ਦੇ ਲਈ, ਤੇ ਫਾਈਨਲੀ ਗਵਰਨਰ ਗੈਵਿਨ ਨਿਊਸਮ ਨੇ ਉਹ ਬਿੱਲ ਸਾਈਨ ਕੀਤਾ ਸੀ। ਅਹ ਫਰਿਜ਼ਨੋ ਦੇ ਵਿੱਚ ਬਹੁਤ ਵੱਡੀ ਗਿਣਤੀ ਆਰਮੀਨੀਅਨ ਲੋਕਾਂ ਦੀ ਰਹਿੰਦੀ ਆ। ਆਰਮੀਨੀਅਨ ਲੋਕਾਂ ਨੇ ਸੌ ਸਾਲ ਤੋਂ ਵੱਧ ਲੜਾਈ ਲੜ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਯੂ ਐਸ ਕਾਂਗਰਸ ਦੇ ਵਿੱਚ ਜਿਹੜਾ ਮਤਾ ਆ ਉਹ ਪਾਸ ਕਰਾ ਲਿਆ ਸੀ ਵੀ ਆਰਮੀਨੀਅਨ ਲੋਕਾਂ ਦਾ ਜਿਹੜਾ ਆ ਜੈਨੋਸਾਈਡ ਹੋਇਆ ਸੀ ਉੱਨੀ ਸੌ ਪੰਦਰਾਂ ਦੇ ਵਿੱਚ।
ਹੂੰ ਜੀ ਬਸ ਹੂੰ
ਤੁਸੀਂ ਦੇਖੋ ਵੀ ਉਹ ਕਿੰਨਾ ਫਾਈਟ ਕਰਦੇ ਰਹੇ ਇੱਕ ਸੌ ਚਾਰ ਸਾਲ।
ਹੂੰ
ਸੋ ਸਿੱਖਾਂ ਨੂੰ ਵੀ ਹੁਣ ਇਹ ਐਕਚੁਅਲੀ ਕਿਸੇ ਜਥੇਬੰਦੀ ਵੱਲੋਂ ਨਹੀਂ, ਇਹ ਬਹੁਤ ਵਧੀਆ ਵੀ ਨੌਜਵਾਨ ਜਿਹੜੇ ਆ ਅੱਗੇ ਹੋ ਕੇ ਲੱਗ ਰਹੇ ਹੈਗੇ ਆ। ਹਰ ਇੱਕ ਸਿੱਖ ਨੂੰ ਪਾਰਟੀਸਪੇਟ ਕਰਨਾ ਚਾਹੀਦਾ। ਪੈਦਲ ਮਾਰਚ ਇਹ ਸ਼ੁਰੂ ਹੋਣਾ ਹੈਗਾ ਆ Bakersfield ਤੋਂ ਤੇ ਐਂਡ ਹੋਣਾ ਆ Sacramento ਕੈਪੀਟਲ ਦੇ ਉੱਤੇ। ਨਗਰ ਕੀਰਤਨ ਤੋਂ ਪਹਿਲਾਂ ਹੀ ਹੋਣਾ। ਡੇਟਸ ਇੱਕ ਵਾਰੀ ਫੇਰ ਨੈਨਦੀਪ ਸਿੰਘ ਦੱਸ ਦਿਓ ਜਾਂ ਮਨਦੀਪ ਸਿੰਘ।
ਜੀ। ਇਹ ਜੀ ਦੂਜਾ ਹਫ਼ਤਾ ਅਕਤੂਬਰ ਸੱਤ ਜਾਂ ਅੱਠ ਆ ਮੇਰੇ ਖਿਆਲ 'ਚ ਤਰੀਕ, ਉਹ ਵੈਬਸਾਈਟ ਤੇ ਆਪਾਂ ਪਾ ਦੇਣੀ ਆ, ਉਦੋਂ ਸ਼ੁਰੂ ਹੋਣੀ ਆ ਤੇ ਐਂਡ ਹੋਣੀ ਆ ਉਹ ਜਿਹੜਾ ਸ਼ੁੱਕਰਵਾਰ ਆ ਨਗਰ ਕੀਰਤਨ ਤੋਂ ਪਹਿਲਾਂ, I think ਨਵੰਬਰ ਇੱਕ ਜਾਂ ਦੋ ਹੋਣਾ ਮੇਰੇ ਖਿਆਲ 'ਚ ਉਦੋਂ। ਤੇ ਪਰ ਮੈਂ ਡੈਫੀਨਿਟਲੀ ਭਾਜੀ ਤੁਹਾਡੀ ਉਹ ਜੋ ਤੁਸੀਂ ਦੱਸਿਆ ਉਹ ਮੈਂ ਦੁਬਾਰਾ ਰੀਇਟਰੇਟ ਕਰਨਾ ਮੰਗਦਾ ਬਈ ਇਹ ਬਹੁਤ ਕਮਿਊਨਿਟੀ ਲਈ ਜ਼ਰੂਰੀ ਆ, ਹਨਾ।
ਹਾਂਜੀ ਹਾਂਜੀ
ਇਹ ਸਿਰਫ ਆਪਾਂ ਇੱਦਾਂ ਨਾ ਸੋਚੀਏ ਵੀ ਕੋਈ ਜਣਾ ਹੋਰ ਕਰ ਰਿਹਾ ਆ, ਹਨਾ, ਇਹ ਅਸੀਂ ਆਪ ਕਰ ਰਹੇ ਹਾਂ। ਆਪਾਂ ਸਾਰੇ ਇੱਕ ਆ, ਇੱਕ ਇੱਕ ਗੁਰੂ ਦੇ ਇੱਕ ਆਪਾਂ ਸਾਰੇ ਬੱਚੇ ਆ, ਹਨਾ। ਸੋ ਉਸ ਹਿਸਾਬ ਨਾਲ ਜ਼ਰੂਰੀ ਨਹੀਂ ਹੈਗਾ ਵੀ ਸਾਰਿਆਂ ਨੂੰ ਲੈ ਕੇ ਪਹਿਲਾਂ ਪਹਿਲਾਂ ਕਿਹਾ ਸੀ ਵੀ ਨਾਲ ਹੀ ਤੁਰਨਾ ਸਾਰੀ ਬਾਟ, ਹੈ ਨਾ, ਕਿਉਂਕਿ ਉਹ ਬਹੁਤ ਲੰਬੀ ਹੋ ਜਾਂਦੀ ਆ। ਗੁਰਦੁਆਰੇ ਟੂ ਗੁਰਦੁਆਰੇ ਵੀ ਬਹੁਤ ਲੰਬਾ, ਲਾਈਕ ਸਮਝ ਲਓ ਤੇਰਾਂ ਚੌਦਾਂ ਪੰਦਰਾਂ ਮੀਲ ਇੱਕ ਦਿਨ ਦੇ ਵਿੱਚ ਤੁਰਨਾ, ਸੱਤ ਅੱਠ ਘੰਟੇ ਲੱਗ ਜਾਂਦੇ ਹਨਾ, ਉਹ ਉਹ ਵੀ ਬਹੁਤ ਔਖਾ ਹੋਣਾ ਜਿਹਦਾ ਬਜ਼ੁਰਗ ਹੋਵੇ ਜੇ ਕੋਈ। ਸੋ ਆਪਾਂ ਨਾਲ ਨਾਲ WhatsApp group ਵੀ ਹੋਣਾ ਆ ਤੇ ਨਾਲ ਨਾਲ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀ ਕਿੱਥੇ ਆ ਆਪਾਂ। ਸੋ ਇੱਕ ਮੀਲ ਪਹਿਲਾਂ ਜੇ ਕਿਸੇ ਨੇ ਸਾਨੂੰ ਮੀਟ ਕਰਨਾ ਹੋਵੇ, ਜਦੋਂ ਆਪਾਂ ਤੁਰਨਾ ਇੱਦਾਂ, ਤੁਸੀਂ ਆਪਣੇ ਲੋਕਲ ਗੁਰਦੁਆਰੇ ਦੇ ਜਦੋਂ ਇੱਕ ਮੀਲ ਬਾਟਨ ਨੇੜੇ ਆ ਗਏ ਉਦੋਂ ਜੁਆਇਨ ਕਰ ਸਕਦੇ, ਜਿੱਥੋਂ ਮਰਜ਼ੀ ਜੁਆਇਨ ਕਰ ਸਕਦੇ ਹਨਾ। ਪਰ ਮੇਨ ਚੀਜ਼ I wanna highlight is definitely Sikh genocide ਜਿਹੜੀ ਆਪਣੇ, ਜਦੋਂ ਤੁਸੀਂ ਆਰਮੀਨੀਅਨਸ ਦੀ ਗੱਲ ਕੀਤੀ ਆ, ਹਾਂਜੀ ਆਪਾਂ ਯੂ ਐਸ ਫੈਡਰਲ ਗਵਰਨਮੈਂਟ ਤੋਂ ਵੀ ਰੈਕਗਨਾਈਜ਼ ਕਰਾਉਣੀ ਆ, ਇਹ ਬਹੁਤ ਜ਼ਰੂਰੀ ਮੁੱਦਾ ਆ, ਇਹ ਵੀ ਇਹਦੇ ਵਿੱਚ ਸ਼ਾਮਲ ਹੋਊਗਾ। ਆਪਾਂ ਜਿਹੜੇ ਇੱਥੇ ਲੋਕਲ ਕਾਂਗਰਸਮੈਨ ਵਗੈਰਾ ਹੈਗੇ ਆ, ਜਿਹੜੇ ਇਹ ਸਰਕਾਰਾਂ ਦੇ ਵਿੱਚ, ਉਹਨਾਂ ਨੂੰ ਵੀ ਸੱਦੂਗੇ, ਉਹਨਾਂ ਨੂੰ ਵੀ ਦਿਖਾਉਂਗੇ ਵੀ ਸਾਡੇ ਨਾਲ ਕੀ ਸਾਡੀ ਕਹਾਣੀ ਆ, ਕੀ ਹੋਇਆ ਸਾਡੇ ਨਾਲ। ਪਰ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਇਹਦੇ ਵਿੱਚ ਹੈ ਨਾ ਬਈ ਅਸੀਂ ਆਪਣੇ ਆਪ ਨਾਲ ਇਕੱਠੇ ਹੋ ਕੇ ਆਪਣੇ ਆਪ ਨਾਲ ਗੱਲਾਂ ਕਰੀਏ ਵੀ ਸਾਡੇ ਨਾਲ ਹੋਇਆ ਕੀ। ਅੱਜ ਤੱਕ ਵੀ ਬਹੁਤ ਜਣੇ ਅਸੀਂ ਆਪਾਂ ਗੱਲਾਂ ਨਹੀਂ ਕਰਦੇ, ਆਪਾਂ ਜਿਹੜੇ ਦੁੱਖ ਹੁੰਦੇ ਆ ਇਹ ਸਾਡੇ ਆਪਾਂ ਸਾਰਿਆਂ ਨੂੰ ਪਿੰਡਾਂ ਦਾ ਪਤਾ ਆ, ਆਪਣੇ ਜੇ ਆਪਣੇ ਪਰਿਵਾਰ 'ਚ ਨਹੀਂ ਕੋਈ ਹੈਗਾ ਮੈਂਬਰ ਜਿੰਨਾ ਇੱਦਾਂ ਵਾਪਰੀ ਆ ਹੱਡ ਤੇ ਹੱਡ ਬੀਤੀ ਆ, ਤਾਂ ਆਪਾਂ ਨੂੰ ਕੋਈ ਪਿੰਡ 'ਚ ਤਾਂ ਪਤਾ ਹੀ ਪਤਾ ਆ ਹਨਾ। ਸੋ ਉਸ ਹਿਸਾਬ ਦੇ ਨਾਲ ਇਹ ਜਿਹੜਾ ਜ਼ਖਮ ਆ ਆਪਾਂ ਬਣਿਆ ਆ ਕੌਮ ਤੇ, ਇਹਨੂੰ ਸੂਰਜ ਬਣਾਉਣ ਦੀ ਲੋੜ ਆ ਹਨਾ। ਇਹਨੂੰ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਦਿਖਾਉਣ ਦੀ ਲੋੜ ਆ ਵੀ ਸਾਡੇ ਸਾਡਾ ਜਿਹੜੀ ਚੜ੍ਹਦੀ ਕਲਾ ਦਾ ਮਾਈਂਡਸੈਟ ਆ, ਜਿਹੜਾ ਸਾਡੇ ਨਾਲ ਜੋ ਵੀ ਜਿੱਦਾਂ ਵੀ ਹੁੰਦਾ, ਅਸੀਂ ਹਰ ਵੇਲੇ ਚੜ੍ਹਦੀ ਕਲਾ 'ਚ ਮਾਈਂਡਸੈਟ ਰੱਖਦੇ ਹਾਂ। ਮੈਂ ਤੁਸੀਂ ਬਲੀਵ ਨਾ ਕਰੋਗੇ, ਅੱਜ ਕੱਲ੍ਹ ਕਿ ਕਈ ਲੋਕਾਂ ਨੂੰ ਇਹ ਵੀ ਨਹੀਂ ਹੈਗਾ ਪਤਾ ਵੀ ਹੋਇਆ ਕੀ ਸਾਡੇ ਨਾਲ ਹੈ। ਵੀ ਚਾਲੀ ਸਾਲ ਤੁਸੀਂ ਪੁੱਛੋਗੇ ਵੀ ਚਾਲੀ ਸਾਲ ਪਹਿਲਾਂ ਕੀ ਆ, ਕੀ ਹੈ ਖਾਸ ਚੀਜ਼ ਆ ਵੀ ਆਹ ਸਾਲ ਆ, ਤੇ ਉਹਨਾਂ ਨੂੰ ਦੱਸ ਨਹੀਂ ਹੋਣਾ। ਸੋ ਉਸ ਹਿਸਾਬ ਨਾਲ ਹਾਂਜੀ ਆਪਾਂ ਦੂਸਰਿਆਂ ਨੂੰ ਵੀ ਦੱਸਣਾ ਆ, ਪਰ ਸਭ ਤੋਂ ਮੇਨ ਚੀਜ਼ ਆ ਵੀ ਆਪਾਂ ਇੱਕ ਦੂਜੇ ਦੇ ਨਾਲ ਇਹ ਇੱਕ ਕਨਵਰਸੇਸ਼ਨ ਸ਼ੁਰੂ ਕਰਨੀ ਆ ਇੱਕ ਸੰਗਤੀ ਰੂਪ ਦੇ ਵਿੱਚ। ਹਾਂਜੀ।
ਜੀ।
ਜੀ। ਸੋ ਬਿਲਕੁਲ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਹੈਗੇ ਆ Punjabi Radio U S A ਦੇ ਉੱਤੇ, ਆਪਾਂ ਹਰ ਰੋਜ਼ ਤੁਹਾਨੂੰ ਅਪਡੇਟ ਵੀ ਕਰਦੇ ਰਹਾਂਗੇ ਵੀ ਅੱਜ ਕਿੱਥੇ ਮਾਰਚ ਪਹੁੰਚਿਆ ਹੈਗਾ, ਕਿੱਥੋਂ ਸ਼ੁਰੂ ਹੋਣਾ ਆ, ਕਿੱਥੇ ਰੁਕਣਾ ਹੈਗਾ। ਇਹ ਲਗਭਗ ਮੇਰੇ ਖਿਆਲ ਨਾਲ ਚੌਵੀ ਕੁ ਦਿਨ ਦਾ ਹੋਊਗਾ ਤੇ ਬਿਲਕੁਲ ਸਾਰੇ ਜਣੇ ਤਿਆਰ ਰਹੋ। ਸਾਨੂੰ ਜ਼ਰੂਰ ਚਾਲੀ ਸਾਲ ਹੋ ਗਏ ਆ, ਹਜੇ ਤਾਈਂ ਜਸਟਿਸ ਨਹੀਂ ਮਿਲਿਆ। ਤੁਸੀਂ ਪਿਛਲੇ ਦਿਨਾਂ 'ਚ ਸੁਣਿਆ ਹੋਣਾ, ਫੇਰ ਹੁਣ ਜਗਦੀਸ਼ ਟਾਈਟਲਰ ਨੂੰ ਇੰਡਾਈਟ ਕਰਨ ਨੂੰ, ਉਹ ਵੀ ਜਿੱਦਾਂ ਇੱਕ ਤਰ੍ਹਾਂ ਨਾਲ ਲੋਕਾਂ ਦੇ ਜਿੱਦਾਂ ਕਹਿੰਦੇ ਨਾ ਵੀ ਅੱਖਾਂ ਤੇ ਘੱਟਾ ਪਾਉਣ ਵਾਲੀ ਗੱਲ ਹੈਗੀ ਆ।
ਹਾਂਜੀ। ਹੂੰ ਹੂੰ
ਸੋ ਇਹ ਬਹੁਤ ਵਧੀਆ ਉਪਰਾਲਾ ਹੈਗਾ ਜੈਕਾਰਾ ਮੂਵਮੈਂਟ ਵੱਲੋਂ, ਸਿੱਖ ਨੌਜਵਾਨਾਂ ਵੱਲੋਂ ਤੇ ਸਾਰੀਆਂ ਹੀ ਸਿੱਖ ਜਥੇਬੰਦੀਆਂ, ਸਿੱਖ ਗੁਰੂ ਘਰ ਰਲ ਕੇ ਜਦੋਂ ਪੈਦਲ ਚੱਲੂਗੇ, ਇੱਥੇ ਦੇ ਮੀਡੀਆ ਦੇ ਵਿੱਚ ਵੀ ਪਤਾ ਚੱਲੂਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਆ ਵੀ ਥੋੜ੍ਹ ਸਿਰਫ ਪੱਚੀ ਤੀਹ ਜਿਹੜੇ ਫਾਰਮ ਵਰਕਰਸ ਆ ਉਹ ਤੁਰੇ ਸੀਗੇ ਤੇ ਉਹਨਾਂ ਦਾ ਬਹੁਤ ਵੱਡਾ ਕਾਫਲਾ ਬਣ ਗਿਆ ਸੀ ਤੇ ਫਾਈਨਲੀ ਜਦੋਂ ਉਹ ਸਟੇਟ ਕੈਪੀਟਲ ਤੇ ਪਹੁੰਚਿਆ ਤੇ ਗਵਰਨਰ ਨੇ ਉਹਨਾਂ ਦੇ ਹੱਕ ਦੇ ਵਿੱਚ ਬਿੱਲ ਜਿਹੜਾ ਸੀ ਉਹ ਸਾਈਨ ਵੀ ਕੀਤਾ ਸੀ। ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਨੈਣਦੀਪ ਸਿੰਘ ਉਹਨਾਂ ਨੇ ਦੱਸਿਆ, ਜਸਮੀਤ ਕੌਰ ਬੈਂਸ ਜੋ ਅਸੈਂਬਲੀ ਵੂਮਨ ਹੈਗੇ ਆ ਡਲੀਨੋ ਤੋਂ, ਉਹ ਬਿੱਲ ਲੈ ਕੇ ਆਏ ਸੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸੰਬੰਧ ਵਿੱਚ ਅਸੈਂਬਲੀ ਵਿੱਚ ਪਾਸ ਹੋ ਗਿਆ, ਬਾਅਦ ਦੇ ਵਿੱਚ ਉਹ ਉਸ ਬਿੱਲ ਨੂੰ ਕਿਲ ਕਰ ਦਿੱਤਾ ਗਿਆ। ਬਹੁਤ ਸਾਰੀਆਂ ਜਿਹੜੀਆਂ ਹਿੰਦੂ ਜਥੇਬੰਦੀਆਂ ਆ, ਉਹਨਾਂ ਨੇ ਇਸ ਨੂੰ ਸੈਲੀਬ੍ਰੇਟ ਕੀਤਾ ਵੀ ਨਹੀਂ ਜੀ, ਇਹ ਇਹ ਬਿਲਕੁਲ ਸਹੀ ਹੋਇਆ, ਇਹ ਬਿੱਲ ਅੱਗੇ ਨਹੀਂ ਜਾਣਾ ਚਾਹੀਦਾ ਸੀ। ਸੋ ਸਿੱਖ ਜੈਨੋਸਾਈਡ ਤੇ ਨਾਲ ਦੀ ਨਾਲ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਉੱਥੇ ਦੀ ਸਰਕਾਰ ਕਰ ਰਹੀ ਹੈਗੀ ਆ, ਤੁਸੀਂ ਸਵੇਰੇ ਸਾਡੀ ਰਿਪੋਰਟ ਸੁਣੀ ਆ ਫਰੀਡਮ ਹਾਊਸ ਦੀ, ਜਿਹਦੇ ਵਿੱਚ ਇੰਡੀਆ ਦੀ ਸਰਕਾਰ ਬਾਰੇ ਦੱਸਿਆ ਗਿਆ ਕਿਸ ਤਰ੍ਹਾਂ ਉੱਥੇ ਧੱਕਾ ਕੀਤਾ ਜਾਂਦਾ ਅਕੈਡਮੀਸ਼ੀਅਨ ਦੇ ਨਾਲ, ਜਰਨਲਿਸਟ ਦੇ ਨਾਲ, ਜਾਂ ਕੋਈ ਡਿਸੀਡੈਂਟਸ ਹੈਗੇ ਆ, ਜਾਂ ਕੋਈ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ।
ਜੀ
ਸੋ ਇਹ ਸਾਡਾ ਹਰ ਇੱਕ ਦਾ ਫਰਜ਼ ਬਣਦਾ ਹੈਗਾ। ਅਸੀਂ ਛੋਟੇ ਛੋਟੇ ਇਸ਼ੂ ਦੇ ਉੱਤੇ ਇੱਕ ਦੂਜੇ ਨਾਲ ਫਸਦੇ ਰਹਿੰਦੇ ਆ। ਹੁਣ ਇੱਥੇ ਸਾਰੇ ਇਕੱਠੇ ਹੋ ਕੇ ਸਾਡਾ ਫਰਜ਼ ਬਣਦਾ ਹੈ ਵੀ ਜਿੱਥੋਂ ਅਰਦਾਸ ਹੋ ਕੇ Bakersfield ਤੋਂ ਜਿਸ ਦਿਨ ਸ਼ੁਰੂ ਹੋਣਾ ਆ ਇਹ ਪੈਦਲ ਮਾਰਚ, ਆਪਾਂ ਬਿਲਕੁਲ Punjabi Radio U S A ਤੇ ਲਾਈਵ ਵੀ ਕਰਾਂਗੇ, ਤੇ ਜਿੱਥੇ ਜਾ ਕੇ ਐਂਡ ਹੋਣਾ ਆ ਸਟੇਟ ਕੈਪੀਟਲ ਦੇ ਉੱਤੇ, ਉੱਥੇ ਸਾਡੇ ਜਿਹੜੇ ਜਦੋਂ ਐਂਡ ਹੋਣਾ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਭੈਣ ਭਰਾ, ਬੱਚੇ, ਬਜ਼ੁਰਗ ਹੋਣੇ ਚਾਹੀਦੇ ਹੈਗੇ ਆ। ਹੋਰ ਨੈਣਦੀਪ ਸਿੰਘ ਜੀ ਕੀ ਐਡ ਕਰਨਾ ਚਾਹੁੰਦੇ ਆ?
ਸੋ ਸੋ ਜਿਹੜੀ ਸਾਡੀ ਸਟੈਪ ਵਨ, ਸਾਨੂੰ ਸੇਵਾਦਾਰ ਇਹ ਚਾਹੀਦੇ ਨੇ। ਸਾਨੂੰ ਅਸੀਂ ਚਾਹੁੰਦੇ ਕਿ ਚਾਲੀ ਐਟਲੀਸਟ, ਘੱਟ ਤੋਂ ਘੱਟ ਚਾਲੀ ਸੇਵਾਦਾਰ ਹੋਵੇ ਜਿਹੜੇ ਥੋੜੀ ਜਿਹਾ ਮਤਲਬ ਐਟਲੀਸਟ ਇੱਕ ਹਫਤਾ ਮਤਲਬ ਕੱਢ ਸਕਦੇ, ਚਾਰ ਪੰਜ ਦਿਨ ਕੱਢ ਸਕਦੇ। ਮਤਲਬ ਮਤਲਬ ਸਾਡੀ ਜਿਹੜੀ ਤੁਸੀਂ ਕਹਿ ਸਕਦੇ ਬੇਸ ਟੀਮ, ਉਸ ਉਹਨੂੰ ਕਹਿ ਰਹੇ ਪਰਮਨੈਂਟ ਮਾਰਚਰਸ, ਜਿਹੜੀ ਸਾਡੇ ਨਾਲ ਤੁਰ ਸਕਦੇ, ਕਿਉਂਕਿ ਸਾਨੂੰ ਪਤਾ ਕਿ ਵੀਕਐਂਡਸ ਤੇ ਸਾਡੀ ਗਿਣਤੀ ਬਹੁਤ ਜ਼ਿਆਦਾ ਹੋਣਾ ਹੈ।
ਜੀ ਜੀ
ਜਦੋਂ ਅਸੀਂ ਗੁਰੂ ਘਰ ਦੇ ਨੇੜੇ ਹੋਣਗੇ ਉਦੋਂ ਵੀ ਗਿਣਤੀ ਬਹੁਤ ਜ਼ਿਆਦਾ ਹੋਣਗੇ। ਪਰ ਇਹ ਸਾਡੀ ਬੇਨਤੀ ਹੈ ਮਤਲਬ ਸਾਰੀ ਕਮਿਊਨਿਟੀ ਨੂੰ, ਸਾਰੀ ਸੰਗਤਾਂ ਨੂੰ ਕਿ ਜੇ ਤੁਸੀਂ ਉਸ website w w w dot jakara dot org slash nineteen eighty four March ਚੱਲ ਜਾਓ ਤੇ ਇਸ ਵਕਤ ਸਾਨੂੰ ਹੋਰ ਨਾ ਸਾਨੂੰ ਕੋਈ ਪੈਸਾ ਦੀ ਲੋੜ ਹੈ, ਨਾ ਸਾਨੂੰ ਕੁਝ ਲੋੜ ਹੈ, ਪਰ ਸਾਨੂੰ ਰਾਈਟ now ਸਾਨੂੰ ਉੱਥੇ ਲਿਖਿਆ "I will walk" or "I want to walk", ਮੈਂ ਮੈਂ ਟੁਰਨਾ ਚਾਹੁੰਦਾ ਹਾਂ, ਤੇ ਉਹਦੇ ਵਿੱਚ ਕਲਿੱਕ ਕਰਕੇ ਆਪਣਾ ਨਾਮ ਪਾ ਦਿਓ, ਕਿਹੜੀ ਕਿਹੜੀਆਂ ਡੇਟਾਂ ਤੁਸੀਂ ਮਤਲਬ ਆਪਣੇ ਕੰਮਾਂ, ਆਪਣੇ ਸਕੂਲਾਂ ਤੋਂ ਛੱਡ ਕੇ ਤੁਸੀਂ ਸਾਡੇ ਨਾਲ ਪੈਦਲ ਵਾਕ ਕਰ ਸਕਦੇ, ਕਿਉਂਕਿ ਸਾਨੂੰ ਪੈਂਤੀ ਚਾਲੀ ਬੰਦੇ ਚਾਹੀਦੇ ਜਿਹੜੀ ਕਾਫਲਾ ਮਤਲਬ ਇਹ ਕਦੀ ਰੋਕਣਾ ਹੀ ਨਹੀਂ। ਸੋ ਇਹਦਾ ਨਹੀਂ ਮਤਲਬ ਕਿ ਚਾਲੀ ਬੰਦੇ ਹਰ ਹਰ ਰੋਜ਼ ਮਤਲਬ ਪੂਰੀ you know ਸਾਢੇ ਤਿੰਨ ਸੌ ਮੀਲ ਮਤਲਬ ਤੁਰਨਗੇ।
ਜੀ
ਇਹਦਾ ਮਤਲਬ ਕਿ ਜਿਹੜੀ ਉਹ ਚਾਲੀ ਬੰਦੇ ਉਹਨਾਂ ਦੀ ਜ਼ਿੰਮੇਵਾਰ ਹੈ, ਭਾਵੇਂ ਉਹ ਇੱਕ ਦਿਨ ਇੱਕ ਮੀਲ ਤੁਰਨਗੇ, ਦੋ ਦਿਨ ਤੁਰਨਗੇ, ਪੰਜ ਮੀਲ ਤੁਰਨਗੇ, ਪਰ ਕਾਫਲਾ ਤਾਂ ਚੱਲਣਾ ਹੀ ਚੱਲਣਾ।
ਸੋ ਇਹ ਬਿਲਕੁਲ ਹਾਈਵੇ ਨੜਿੰਨਵੇਂ ਦੇ ਉੱਪਰ ਤੁਰੂਗੇ ਜਾਂ ਸਾਈਡ ਤੇ ਜਾਂ ਵਿੱਚ?
ਸਾਈਡ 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 ਰੋਡ ਤੇ। ਸੋ ਸਾਡੀ ਆਲਰੇਡੀ ਗੱਲਬਾਤ ਹੋਈ ਸੀ।
ਸੋ ਆਲਰੇਡੀ ਜਾਂ ਸੀ ਐਚ ਪੀ ਜਾਂ ਕੋਈ ਨਾ ਕੋਈ ਨਾਲ ਜ਼ਰੂਰ ਹੋਊਗਾ, ਰਾਈਟ?
ਹਾਂਜੀ, ਐਗਜ਼ੈਕਟ, ਬਿਲਕੁਲ ਬਿਲਕੁਲ ਬਿਲਕੁਲ।
ਜੀ। ਸੋ ਬਿਲਕੁਲ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ, ਇਹ ਇਹ ਪਹਿਲੀ ਤਰ੍ਹਾਂ ਦਾ ਹੀ ਮਾਰਚ ਹੈਗਾ ਪੂਰੀ ਦੁਨੀਆ ਦੇ ਵਿੱਚ, ਮੈਨੂੰ ਲੱਗਦਾ ਨਹੀਂ ਇਦਾਂ ਦਾ ਕਦੇ ਵਾਪਰਿਆ ਹੈਗਾ। ਸੋ ਬਹੁਤ ਵਧੀਆ ਪੁਆਇੰਟ ਹੈਗਾ।
ਜੀ।
ਤੁਸੀਂ ਕਾਲ ਕਰ ਸਕਦੇ ਹੋ ਇਹਨਾਂ ਨੇ ਵੈਬਸਾਈਟ ਵੀ ਦਿੱਤਾ ਹੈਗਾ ਤੇ Punjabi Radio U S A ਵੀ ਕਾਲ ਕਰ ਲਿਓ ਜੇ ਕੋਈ ਪਾਰਟਿਸਿਪੇਟ ਕਰਨਾ ਚਾਹੁੰਦੇ ਹੈਗੇ ਜਿਹੜੇ, ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਤੇ।
ਜੀ ਬਿਲਕੁਲ।
ਤੇ ਇਹਨਾਂ ਦੇ ਵੀ ਜਿਹੜਾ ਮਨਦੀਪ ਸਿੰਘ ਜਾਂ ਨੈਨਦੀਪ ਸਿੰਘ ਉਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਆ, ਇਹਨਾਂ ਦੇ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਇੱਕ ਵਾਰੀ ਨੰਬਰ ਫੇਰ ਅਨਾਉਂਸ ਕਰ ਦਿਓ।
ਜ਼ਰੂਰ ਜੀ, ਨੰਬਰ ਹੈਗਾ ਨੌ ਸੌ ਸੋਲਾਂ ਤਿੰਨ ਸੌ ਅਠਾਨਵੇਂ ਸਤਾਹਠ ਜ਼ੀਰੋ ਪੰਜ।
ਜੀ
ਇਹ ਮੇਰਾ ਪਰਸਨਲ ਸੈੱਲਫੋਨ ਨੰਬਰ ਹੈ ਜੀ। ਦੁਬਾਰਾ ਕਹਿ ਦਿੰਦਾ, ਨੌ ਸੌ ਸੋਲਾਂ ਤਿੰਨ ਸੌ ਅਠਾਨਵੇਂ ਸਤਾਹਠ ਜ਼ੀਰੋ ਪੰਜ, nine one six three nine eight six seven zero five। ਜੇ ਕੋਈ ਸਵਾਲ ਹੋਵੇ, ਕੁਐਸਚਨ ਹੋਵੇ, ਜੇ ਕੋਈ ਨਾ ਨਾਲ ਹੈਲਪ ਕਰਨੀ ਮੰਗਦਾ ਹੋਵੇ, ਭਾਵੇਂ ਤੁਸੀਂ ਤੁਰ ਵੀ ਨਹੀਂ ਸਕਦੇ, ਭਾਵੇਂ ਤੁਸੀਂ you know ਕਿਸੇ ਨੂੰ ਸੂਚਨਾ ਦੇਣੀ ਮੰਗਦੇ ਹੋਣ, ਫਲਾਇਰ ਭੇਜਣਾ ਹੋਵੇ, ਕੁਛ ਵੀ ਜਿੱਦਾਂ ਹਨਾ, ਤੁਸੀਂ ਕਾਲ ਕਰ ਲਿਓ। ਤੇ ਜੇ ਮੈਂ ਫੋਨ ਨਾ ਚੱਕਿਆ, ਤੁਸੀਂ ਵੋਇਸ ਮੈਸੇਜ ਛੱਡ ਦਿਓ ਤੇ ਮੈਂ ਦੁਬਾਰਾ ਤੁਹਾਨੂੰ ਕਾਲ ਕਰ ਲੂੰਗਾ।
ਜੀ, ਸੋ ਇਹਦੇ ਸਾਰੇ ਤਰ੍ਹਾਂ ਦੇ ਪਾਰਟਿਸਪੈਂਟ ਹੋਣੇ ਆ, ਬੀਬੀਆਂ, ਬੱਚੇ, ਬਜ਼ੁਰਗ ਸਾਰੇ।
ਜੀ
ਤੇ ਇਹਦੇ ਚ ਹਰ ਰੋਜ਼ ਜਿਸ ਤਰ੍ਹਾਂ ਪਤਾ ਹੀ ਆ ਵੀ ਦਸ ਪੰਦਰਾਂ ਕੁ ਮੀਲ, ਦਸ ਕੁ ਮੀਲ ਤੁਰਿਆ ਕਰਨਾ ਆ। ਉਹ ਤੋਂ ਬਾਅਦ ਰਹਿਣ ਲਈ ਜਗ੍ਹਾ ਵੀ ਹੋਊਗੀ, ਕਿਉਂਕਿ ਗੁਰੂ ਘਰ ਨੜਿੰਨਵੇਂ ਤੇ ਬਹੁਤ ਜ਼ਿਆਦੇ ਆ। Bakersfield ਤੋਂ ਸ਼ੁਰੂ ਹੋ ਕੇ ਡਲੀਨੋ, ਵੈਸੈਲੀਆ, ਸਿਲਮਾ, ਇਧਰੋਂ ਫਰਿਜ਼ਨੋ ਤੋਂ ਫਿਰ ਅੱਗੇ ਆ ਜਾਂਦਾ ਹੈਗਾ ਆ ਮਰਸਡ ਆ ਜਾਂਦੇ ਆ, ਫਿਰ ਲਿਵਿੰਗਸਟਨ ਆ ਜਾਂਦਾ, ਅੱਗੇ ਤੱਕ ਫਿਰ ਸਟਾਕਟਨ, ਮੋਡੈਸਟੋ ਵਾਲੇ ਜਿਹੜੇ ਹੈਗੇ ਆ, ਲੋਡਾਈ ਤੇ Sacramento ਦੇ ਵਿੱਚ। ਸੋ ਜਗ੍ਹਾ ਸਾਰੀ ਜਗ੍ਹਾ ਹੀ ਹੈਗੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਫਾਰਮ ਵਰਕਰਸ ਨੇ ਮਾਰਚ ਕੀਤਾ ਸੀ, ਉਹਨਾਂ ਦੇ ਵੀ ਬਿਲਕੁਲ ਬਹੁਤ ਮੀਡੀਆ ਨੇ ਕਵਰੇਜ ਕੀਤੀ ਸੀ, ਹਾਲਾਂਕਿ ਉਹ ਗਿਣਤੀ ਬਹੁਤ ਥੋੜੀ ਸੀ। ਸਿੱਖ ਤਾਂ ਐਡੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਆ ਤੇ ਇਹਨਾਂ ਨੂੰ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋਣਾ ਚਾਹੀਦਾ ਆ। ਸੋ ਬਹੁਤ ਵਧੀਆ ਉਪਰਾਲਾ ਆ। ਜਿਸ ਦਿਨ ਸ਼ੁਰੂਆਤ ਹੋਣੀ ਆ, ਡੇਟ ਜ਼ਰੂਰ ਸਾਨੂੰ ਦੱਸ ਦਿਓ ਤੇ ਆਪਾਂ Punjabi Radio U S A ਤੇ ਪੂਰਾ ਅਨਾਉਂਸ ਕਰਾਂਗੇ ਤੇ ਆਪਾਂ ਸਾਡੀ ਟੀਮ ਉੱਥੇ ਪਹੁੰਚੂਗੀ ਵੀ ਜਦੋਂ ਅਰਦਾਸ ਕਰਕੇ ਤੁਸੀਂ ਇਹ ਜਿਹੜਾ ਮਾਰਚ ਆ ਸ਼ੁਰੂ ਕਰਨਾ ਹੈਗਾ।
ਜ਼ਰੂਰ ਜੀ, ਤਰੀਕਾਂ ਹੈਗੀਆਂ ਆ ਜੀ, ਤਰੀਕਾਂ ਅਕਤੂਬਰ ਨੌ ਹੋਣੀਆਂ ਸ਼ੁਰੂ,
ਜੀ
ਜੀ,
ਅਕਤੂਬਰ ਨੌ ਤੇ ਐਂਡ ਹੋਣਾ ਆ, ਦੇਖ ਲਈਏ ਇੱਥੇ।
ਨਵੰਬਰ ਪਹਿਲੀ ਨੂੰ,
ਹਾਂਜੀ ਹਾਂਜੀ, ਵੈਬਸਾਈਟ ਤੇ ਲਿਖਿਆ ਹੋਣਾ।
ਫਰਾਈਡੇ ਨੂੰ ਪਹਿਲੀ ਆ, ਕਿਉਂਕਿ ਤਿੰਨ ਨੂੰ ਨਗਰ ਕੀਰਤਨ ਆ।
ਜੀ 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 ਹਾਂਜੀ ਹਾਂਜੀ।
ਤੇ Bakersfield ਕਿਹੜੇ ਗੁਰੂ ਘਰ ਤੋਂ ਸ਼ੁਰੂਆਤ ਹੋਣੀ ਆ?
ਇਹ H street, H street, ਹਾਂਜੀ, ਜਿਹੜਾ
ਸੋ ਬੇਕਰਸ
ਐਚ ਸਟਰੀਟ ਤੋਂ।
ਜਿਹੜਾ ਨੜਿੰਨਵੇਂ ਦੇ ਬਿਲਕੁਲ ਬਿਲਕੁਲ ਉੱਤੇ ਗੁਰੂ ਘਰ। ਫਿਰ ਅਸੀਂ ਸਾਰੇ ਜਿਹੜੀ ਬਾਈਬਲ, ਦਸ਼ਮੇਸ਼ ਦਰਬਾਰ, ਬਾਬਾ ਦੀਪ ਸਿੰਘ ਤੇ ਗੁਰੂ ਅੰਗਦ ਦਰਬਾਰ ਜਿਹੜੇ ਸਟਾਈਨ ਗੁਰਦੁਆਰਾ, ਅਸੀਂ ਸਾਰੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਫਿਰ ਅਸੀਂ ਡਿਨੇਨੋ ਵੱਲ ਅਸੀਂ ਚੱਲ ਜਾਵਾਂਗੇ।
ਹਾਂਜੀ ਜੀ ਬਿਲਕੁਲ। ਸੋ ਅਕਤੂਬਰ ਨੌ ਨੂੰ ਸ਼ੁਰੂ ਹੋਣਾ।
ਤੁਸੀਂ ਜੇ ਕੋਈ ਫਲਾਇਰ ਬਣਾਇਆ ਤਾਂ ਉਹ ਵੀ ਤੁਸੀਂ ਪਲੀਜ਼ ਸਾਂਝਾ ਕਰ ਸਕਦੇ ਹੋ, ਦੱਸ ਸਕਦੇ ਹੋ ਕਿੱਥੇ ਮਿਲ ਸਕਦਾ।
ਹਾਂਜੀ, ਅਸੀਂ ਇਹ ਹਾਂਜੀ
ਨੈਣਦੀਪ ਸਿੰਘ ਜੀ, ਹਾਂਜੀ ਹਾਂਜੀ, ਇਸ ਇਸ ਬਾਬਤ ਜੇ ਡਿਟੇਲ ਜਾਣਕਾਰੀ ਨਾਲ ਕਿਹੜੇ ਨੰਬਰ ਤੇ ਕੰਟੈਕਟ ਕੀਤਾ ਜਾ ਸਕਦਾ, ਕਿੰਨੇ ਵਜੇ ਚੱਲਣਾ, ਕਿੰਨੇ ਵਜੇ, ਤਾਂ ਜੇ ਕੋਈ ਫਲਾਇਰ ਹੈ, ਜੇ ਕੋਈ ਤੁਸੀਂ ਪੋਸਟਰ ਬਣਾਇਆ ਤਾਂ ਉਹ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਇੱਥੇ ਮਤਲਬ।
ਜੀ ਜ਼ਰੂਰ ਜੀ।
ਜ਼ਰੂਰ ਜੀ,
ਹੂੰ
ਮੈਂ ਰਾਜਕਰਨ ਭਾਜੀ ਨੂੰ ਟੈਕਸਟ ਮੈਸੇਜ ਕੀਤਾ ਸੀ, ਭਾਜੀ ਮੈਂ ਆਪਾਂ ਤੁਹਾਨੂੰ ਹੁਣੇ ਦੁਬਾਰਾ ਕਰ ਦਿੰਦੇ ਹਾਂ, ਤੁਸੀਂ ਸ਼ੇਅਰ ਕਰ ਲਿਓ।
ਜੀ
ਪਰ ਡੈਫੀਨਿਟਲੀ ਆਪਾਂ ਤੁਹਾਡੇ ਨਾਲ ਵੀ ਇੱਦਾਂ ਸਾਂਝੀ ਕਰੀ ਜਾਣੀ ਜਾਣਕਾਰੀ ਦੁਬਾਰਾ ਆ ਜੂਗੇ ਨਾਲ। ਇਹ ਸਿਰਫ ਆਪਾਂ ਇੱਕ WhatsApp group ਵੀ ਬਣਾਉਣਾ ਆ, ਉਹ ਵੀ ਜਦੋਂ ਹੋ ਗਿਆ ਤਿਆਰ ਇਸ ਹਫ਼ਤੇ ਤੁਸੀਂ ਸਾਂਝਾ ਕਰ ਲਿਓ, ਤੇ ਉਹਦੇ ਵਿੱਚ ਨਾਲ ਨਾਲ ਹੀ ਸਾਰੀ ਜਾਣਕਾਰੀ ਇੱਦਾਂ ਮਿਲੀ ਜਾਇਆ ਕਰਨੀ ਆ।
ਹੂੰ ਹੂੰ ਜੀ ਜੀ ਠੀਕ ਹੈ
ਇਹ ਸਿਰਫ ਅਸੀਂ ਪਹਿਲਾਂ ਸੂਚਨਾ ਹੀ ਦੇਣੀ ਮੰਗਦੇ ਸੀ ਸੰਗਤ ਨੂੰ ਵੀ ਤੁਸੀਂ ਆਪਣੀਆਂ ਸੈਰਾਂ ਸ਼ਾਮ ਦੀਆਂ ਸ਼ੁਰੂ ਕਰ ਲਓ, ਆਪਣੇ ਪੈਰ ਲੱਤਾਂ ਗਰਮ ਕਰ ਲਓ ਥੋੜ੍ਹਾ ਬਹੁਤਾ, ਤੇ ਆਪਾਂ ਤੁਰਨ ਨੂੰ ਤਿਆਰ ਹੋਈਏ ਸਾਰੇ ਜਣੇ।
ਜੀ
ਤੇ ਅਕਤੂਬਰ ਸਾਰਾ ਮਹੀਨਾ ਇਹ ਕਾਫਲਾ Bakersfield ਤੋਂ Sacramento ਤੱਕ ਚੱਲਣਾ ਆ। ਸੋ ਉਸ ਹਿਸਾਬ ਨਾਲ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਕੱਠੇ ਆਪਾਂ ਇਕਜੁੱਟ ਹੋ ਕੇ ਆਪਣੇ ਜਿਹੜਾ ਇਤਿਹਾਸ ਆ ਸਾਡਾ, ਸਾਡੀ ਸਾਡੀ ਹੋਂਦ ਆ ਜਿਹੜੀ, ਆਪਣੇ ਆਉਣ ਵਾਲੇ ਪੀੜ੍ਹੀਆਂ ਨੂੰ ਸਾਰਾ ਕੁਛ ਇਹ ਇੱਕ ਤਰ੍ਹਾਂ ਇਕੱਠੇ ਹੋ ਕੇ ਕਰਨਾ ਹੈ ਸਾਰਾ ਕੁਛ।
ਜੀ
ਜੀ ਸੋ ਬਿਲਕੁਲ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਆ, ਆਪਾਂ Punjabi Radio U S A ਦੇ ਸਾਡੇ ਸਾਰੇ ਹੀ ਪੰਦਰਾਂ ਜਿਹੜੇ Radio ਸਟੇਸ਼ਨ ਆ ਏ ਐਮ ਐਫ ਐਮ, ਸਾਰਿਆਂ ਦੇ ਉੱਤੇ ਫੇਸਬੁੱਕ, YouTube ਦੇ ਉੱਤੇ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਹਾਂਗੇ ਕਿਹੜੀ ਡੇਟ ਨੂੰ ਕਿੱਥੇ ਸ਼ੁਰੂ ਹੋ ਰਿਹਾ, ਕਿੱਥੇ ਰੁਕ ਰਿਹਾ। ਅਹ ਕੋਸ਼ਿਸ਼ ਵੀ ਕਰਾਂਗੇ ਜਦੋਂ ਪੈਦਲ ਚੱਲੂਗੇ ਉਹਨਾਂ ਨੂੰ ਸ਼ੋਅ ਵੀ ਕੀਤਾ ਜਾਵੇ ਤਾਂ ਕਿ ਵੱਧ ਤੋਂ ਵੱਧ ਜਿਹੜੇ ਅਹ ਸਰੋਤੇ ਆ ਸਾਡੇ ਨਾਲ ਉਹ ਜੁੜ ਸਕਣ। ਅਹ ਨਗਰ ਕੀਰਤਨ ਤੇ ਵੀ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ, ਜੇ ਉਹਨਾਂ ਨੇ ਪਹਿਲਾਂ ਆਉਣਾ ਹੈਗਾ ਉਹ ਵੀ ਜ਼ਰੂਰ ਜੁੜ ਸਕਦੇ ਹੈਗੇ ਆ। ਅਹ ਬਿਨਾਂ ਹਰ ਇੱਕ ਆਰਗੇਨਾਈਜੇਸ਼ਨ ਦਾ, ਹਰ ਇੱਕ ਸਿੱਖ ਜਿਹਨੂੰ ਦਰਦ ਹੈਗਾ ਵੀ ਸਾਡਾ ਜੈਨੋਸਾਈਡ ਹੋਇਆ, ਉਹਦਾ ਫਰਜ਼ ਬਣਦਾ ਚਾਹੇ ਉਹ ਅੱਧਾ ਮੀਲੇ ਤੁਰੇ, ਇਸ ਅਹ ਜਿਹੜਾ ਪੈਦਲ ਮਾਰਚ ਆ ਉਹਦੇ ਵਿੱਚ ਪਾਰਟੀਸਪੇਟ ਕਰੇ।
ਜੀ ਜੀ ਬਿਲਕੁਲ ਜੀ। ਨੈਣਦੀਪ ਸਿੰਘ ਜੀ, ਮਨਦੀਪ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਜੀ ਇਹਨਾਂ ਜਾਣਕਾਰੀਆਂ ਦੇ ਲਈ।
ਧੰਨਵਾਦ ਜੀ ਬਹੁਤ ਤੁਹਾਡਾ,
ਜੀ
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਹਾਂਜੀ,
ਬਹੁਤ ਧੰਨਵਾਦ ਜੀ।
ਧੰਨਵਾਦ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ
ਸੋ
ਫਤਿਹ
ਖਾਲਸਾ ਵਾਹਿਗੁਰੂ ਜੀ।
ਪ੍ਰਵੀਨ ਜੀ, ਇੱਥੇ ਆਪਾਂ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਹਾਂ ਤੇ ਇਸ ਪ੍ਰੋਗਰਾਮ ਬਾਰੇ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਅਪਡੇਟ ਕਰਦੇ ਰਹਾਂਗੇ।
ਜੀ। ਜ਼ਰੂਰ ਜੀ। ਸੋ ਸਾਡੇ ਦੋਵਾਂ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸੁਣਦੇ ਰਹੋ Punjabi radio U S A.